刚才。 ਪਰਸੋਂ ਪਰਸੋਂ ਗਨੂਈ ਇਹ ਕਿਹਨੇ ਘਰ ਮੇਰੇ ਜੀ ਮਾਂ ਆਪਣੀ ਤਾਂ ਗੱਲ ਹੋਈ ਹੈ ਪਰਸੋਂ ਆਉਂਦਾ ਹੈ ਕਿ ਡਾੜੀ ਬੰਦੇ ਘਰ ਕਿ ਮੰਮੀ ਆਪਣੀ ਆਉਂਦਾ ਹੀ ਬੰਦੇ ਲਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਹੈ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫਿਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਕੀਤਾ ਹੁਣ ਤੇ ਸਵੇਰੇ ਗੱਲ ਕਿ ਵਿਆਹ ਕਿਹੜਾ ਆਉਂਦਾ ਇਹ ਸਾਢੇ 3:00 ਵਜੇ ਕਰ ਫਿਰ ਇਹ ਕਿਹੜਾ ਕੰਮ ਹੋ ਗਿਆ ਮੇਰੇ ਜਿਲੇ ਆਇਨਾ ਚ ਮੈਂ ਸਿੰਘ ਆਪਾ ਇਹਨਾਂ ਨੇ ਗੱਲ ਕੀ ਪਿਆਣ ਕੇ ਆਖਿਆ ਬਸ਼ੀਰ ਸਿੰਘ ਦਾ ਘਰ ਕਿਣਾ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤੇ ਕਿਸੇ ਸੰਗਾ ਆਂਦਾ ਵੀ ਮਾਤਾ ਨੂੰ ਮਾਤਾ ਡੇਗਣਾ ਪਏ ਮੇਰੇ ਢੇਰ ਤੇ ਉਹਨੇ ਰੋ ਕੇ ਭਰੋ ਗਿਆ ਕਰਕੇ ਵੀ ਰਤਾਂ ਥੜਕ ਗਈ ਇਹ ਲੈ ਅਖਿਲ ਮਾਤਾ ਡੇਗਣਾ ਪਏ ਇੱਤਨਾ ਥੜਕ ਗਿਆ ਤੇ ਫਿਰ ਮੁੜ ਕੇ ਗਾਲਖੇ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲਾ ਕੋਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਬਰ ਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਬੁੱਢਿਆ ਫਿਰਦਾ ਹਾਂ ਦੋਨੇ ਆਣ ਮੈਡਾ ਦੋਨੇ ਕੋ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਏ ਨਾਲ ਹਰ ਰੱਖਿਆ ਜਾਣਾ ਚਾਹੀਦਾ ਕੋ ਗੇਲ ਬੂੜ ਬਣਨਾ ਚਾਹੀਦਾ ਜੇ ਨਾਲ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜੁੜੇ ਸ਼ਹੀਦ ਸ਼ਹੀਦ ਵਰਜੀਤ ਸਿੰਘ ਜੀ ਉਹਨਾਂ ਦੇ ਨਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਉਂਛਿਆ ਮੇਰੇ ਨਾਲ ਡੀਐਸਪੀ ਸਾਹਿਬ ਤੇ ਸੀਨੀਅਰ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀ ਕਿ ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ लॉस ਆ ਉਹ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਸ ਬੀਨ ਇਨਵੈਸਟ ਉਹ ਪਰਵਾਹ ਨਹੀਂ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਿਆਦਾ ਜਵਾਨਾ ਸ਼ਹੀਦ ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ ਹੋਇਆ ਸੀਗਾ ਉੱਤੇ ਹਾਲੇ ਜਿਹੜੇ 3 ਇੰਜਰਡ ਨੇ ਦੋ ਔਨ ਦਾ ਸਪੌਟ ਸੀ ਰੈਟ ਯੇਟ ਦਾ ਰਿਪੋਰਟਸ ਆਫ ਅਦਰਸ ਆਰ ਟੂ ਬੀ ਰੀਸੀਵਡ ਸੋ ਉਹ ਇਸ ਲਈ ਬੜਾ ਹੀ ਮੰਦਪਾਗਾ ਜੋ ਵੀ ਹਾਦਸਾ ਹੋਇਆ ਹੈ। ਐਲਡੀ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਤੇ ਰਸਤੇ ਵਿੱਚ ਸਲਾਈਡਿੰਗ ਹੋ ਗਈ ਉੱਪਰ ਗੱਡੀ ਦੇ ਪੱਥਰ ਲਿੱਗਾ ਇੱਕ ਅਫਸਰ ਤੇ ਇੱਕ ਜੋ ਐਨਸੀਓ ਉਹ ਸਹੀ ਹੋ ਗਿਆ ਤਾਂ ਹੀ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂਜੀ ਇਹਨਾਂ ਦੀ ਕੀ ਪੋਸਟ ਜਨ ਦੇ ਆਏ ਸੀ ਇਹ ਹਾਂਜੀ ਇਹ ਨਾਇਕ ਸਾਹਿਬ ਨਾਇਕ ਹੀ ਹੈ ਤੇ ਸਰਕਾਰੀ ਸਭਾ ਨਾਸਤ ਹਾਂਜੀ ਸਰਕਾਰੀ ਸਭਾ ਸਭਾ ਨਾ ਨਾ ਦਾ ਸਕਾਰਤ ਨਹੀਂ ਜਾ ਗਿਆ 何だって。 Vielen